ਸਰ, ਅੱਜ ਕਾਰਵਾਈ ਕੀਤੀ ਗਈ ਜੌਲੀਆਂ ਪਿੰਡ 'ਚ, ਸਾਹਮਣੇ ਸਰ, ਸਾਹਮਣੇ ਜੀ।
ਜੌਲੀਆਂ 'ਚ ਤਾਂ ਐਵੇਂ ਹੈ ਕਿ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਇੱਕ ਆਰਡਰ ਸੀਗਾ ਕਿ ਉਹਨਾਂ ਵੱਲੋਂ ਇੱਕ ਡਿਮੋਲੀਸ਼ਨ ਡਰਾਈਵ ਜੌਲੀਆਂ ਪਿੰਡ ਦੇ ਵਿੱਚ ਜਿਹੜੇ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਸਟਰੀਟ ਦੇ ਵਿੱਚ ਕੀਤੀਆਂ ਹੋਈਆਂ, ਉਹਨੂੰ ਉਹਨਾਂ ਨੇ ਹਟਾਉਣਾ ਸੀ। ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਜੇ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਏਟ ਹੋਵੇ, ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ ਡੀਸੀ ਆਫਿਸ ਤੇ ਐਸਐਸਪੀ ਸਾਹਿਬ ਨੂੰ ਲਿਖਿਆ ਸੀ। ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ। ਤੇ ਲੇਕਿਨ ਇੱਥੇ ਜਦੋਂ ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ, ਉਹਨਾਂ ਬਾਰੇ ਅ, ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ ਸੱਤ ਸੱਤ, ਅੱਠ ਅੱਠ, ਪੰਜ ਪੰਜ ਮੁਕੱਦਮੇ ਦਰਜ ਹੈ। ਜਿਵੇਂ ਇੱਕ ਕੋਈ ਸਤਪਾਲ ਹੈ, ਫਿਰ ਇੱਕ ਗੋਲਗੱਪਾ, ਗੁਰ- ਗੁਰਪ੍ਰੀਤ ਗੁਰਪ੍ਰੀਤ ਸਿੰਘ ਏਲੀਅਸ ਗੋਲਗੱਪਾ, ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਰ ਸੀ, ਆ ਰਾਈਟ ਹੈਂਡ ਸਾਹਿਬ ਅ, ਕੋਈ ਬੇਬੀ ਹੈ।
ਗੁਰਪ੍ਰੀਤ ਗੋਲਗੱਪਾ ਸਰ।
ਸੋ ਐਵੇਂ ਦੇ ਸਾਰੇ, ਹਾਂਜੀ, ਸਰਬਜੀਤ ਬੇਬੀ। ਸੋ ਅ, ਕੋਈ ਹੀ ਘਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ। ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਹੈ, ਲੇਕਿਨ ਅਸੀਂ ਬੜਾ ਸਖਤ ਮੈਸੇਜ, ਮੈਸੇਜ ਵੀ ਨਹੀਂ, ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ ਦੋ ਸਾਲ ਹੋ ਗਏ। ਹੁਣ ਤਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਹਿਲ ਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਰ ਆਈਪੀਐਸ, ਉਹਨਾਂ ਦੀ ਰਹਿਨੁਮਾਈ ਹੇਠ ਸ- ਨਸ਼ੇ ਦੇ ਖਿਲਾਫ ਪੁਲਿਸ ਪੱਬਾਂ ਭਾਰ ਹੋਈ ਹੋਈ ਹੈ। ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਅੱਜ ਵੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜਿਹੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਅ, ਇੱਥੇ ਪੈਰ ਫੜਦੇ ਆ, ਕਦੀ ਮਾਫੀਆਂ ਮੰਗਦੇ ਆ ਵੀ ਅਸੀਂ ਹੁਣ ਨਹੀਂ ਕਰਦੇ, ਅੱਗੇ ਤੋਂ ਨਹੀਂ ਕਰਦੇ, ਪਰ ਇਹ ਬਾਜ ਨਹੀਂ ਆਉਂਦੇ। ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਜ ਆ ਜਾਓ, ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ।
ਅ, ਤਾਂ ਸਰ, ਜਿਨ੍ਹਾਂ ਖਿਲਾਫ ਕਾਰਵਾਈ ਕੀਤੀ ਗਈ?
ਦੱਸਿਆ ਕਿ ਜਿਹੜਾ ਸਭ ਤੋਂ ਪਹਿਲਾਂ ਘਰ ਸਤਪਾਲ ਦਾ ਆਪਾਂ ਵੇਖਿਆ ਸੀ, ਉਹਦੇ ਖਿਲਾਫ ਅੱਠ ਮੁਕੱਦਮੇ ਸੀ। ਉਸ ਤੋਂ ਬਾਅਦ ਗੁਰਪ੍ਰੀਤ ਗੋਲਗੱਪੇ ਦੇ ਖਿਲਾਫ ਸ਼ਾਇਦ ਨੌਂ ਮੁਕੱਦਮੇ ਦਰਜ ਸੀ। ਬੇਬੀ ਦੇ ਖਿਲਾਫ ਵੀ ਹੁਣ ਇੱਥੇ ਮ- ਮੌਕੇ ਤੇ ਆ ਕੇ ਪਤਾ ਕਰ ਰਹੇ ਹਾਂ, ਅੱਠ ਪੰਜ ਅੱਠ ਮੁਕੱਦਮੇ ਕਿਸੇ ਤੇ ਆ, ਹਰਬੰਸ ਬੰਸੇ ਦੇ ਘਰ। ਤੇ ਤੁਸੀਂ ਇਹਨਾਂ ਦੇ ਘ- ਘਰਾਂ ਦਾ ਅ, ਵੇਖ ਲਓ, ਅ, ਇਹਨਾਂ ਦੀਆਂ ਐਲੀਵੇਸ਼ਨਸ ਤੇ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ। ਪਿਛਲੀ ਵਾਰੀ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਸੀ ਕੋਆਰਡੀਨੇਟ ਸਰਚ ਕਰਨ ਲਈ, ਤਾਂ ਮੈਂ ਇੱਥੇ ਇੱਕ ਦੁਕਾਨਦਾਰ ਨੂੰ ਪੁੱਛ ਬੈਠਾ, ਮੈਂ ਕਿਹਾ ਵੀ ਇਹ ਜਿਹੜੇ ਸਾਹਮਣੇ ਘਰ ਨੇ, ਇਹ ਕੀ ਕੰਮ ਕਰਦੇ ਨੇ? ਤੇ ਉਹ ਹੱਸ ਕੇ ਮੈਨੂੰ ਕਹਿਣ ਲੱਗਾ ਵੀ ਤੁਹਾਨੂੰ ਨਹੀਂ ਪਤਾ ਕੀ ਕਰਦੇ ਨੇ। ਮਤਲਬ ਹੀ ਵਾਸ ਸੋ ਕਲੀਅਰ ਕਿ ਅ, ਫਿਰ ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਹਾਂ ਤਾਂ ਵੀ ਸਾਨੂੰ ਆਪਣਾ ਸੋਰਸ ਆਫ ਇਨਕਮ ਦੱਸੋ ਵੀ ਇਹ ਜਿਹੜੇ ਤੁਸੀਂ ਏਡੇ ਏਡੇ ਘਰ ਬਣਾਏ ਨੇ, ਇਹ ਤੁਹਾਡਾ ਕੀ ਕੰਮ ਕਾਰ ਕਰਦੇ ਹੋ, ਕੀ ਸੋਰਸ ਹੈ? ਤੇ ਉੱਥੇ ਆ ਕੇ ਇਹ ਬਿਲਕੁਲ ਚੁੱਪ ਕਰ ਜਾਂਦੇ ਨੇ, ਜਿਹਦੇ ਤੋਂ ਸਾਫ਼ ਜ਼ਾਹਰ ਹੈ ਕਿ ਬਾਜ ਨਹੀਂ ਆ ਰਹੇ ਆਪਣੇ ਕੰਮਾਂ ਤੋਂ। ਤੇ ਅੱਗੇ ਵੀ ਇਹਨਾਂ ਨੂੰ ਸਖਤੀ ਨਾਲ ਇਹਨਾਂ ਦੇ ਨਾਲ ਨਜਿੱਠਿਆ ਜਾਊਗਾ।
ਤਾਂ ਨਸ਼ਾ ਤਸਕਰਾਂ ਨੂੰ ਕੋਈ ਚੇਤਾਵਨੀ ਸਰ ਆਉਣ ਵਾਲੇ ਟਾਈਮ 'ਚ?
ਮੈਂ ਬਾਰ-ਬਾਰ ਪਿਛਲੇ ਕੁਝ ਟਾਈਮ ਤੋਂ ਕਹਿੰਦਾ ਵੀ ਚੇਤਾਵਨੀਆਂ ਬਹੁਤ ਹੋ ਗਈਆਂ, ਹੁਣ ਹੁਣ ਤਾਂ ਐਕਸ਼ਨ ਦਾ ਟਾਈਮ ਹੈ ਤੇ ਅਸੀਂ ਹੁਣ ਐਕਸ਼ਨ ਹੀ ਲੈ ਕੇ ਇਹਨਾਂ ਨੂੰ ਨੱਥ ਪਾਵਾਂਗੇ।
ਠੀਕ ਹੈ।
ਸਰ, ਅਗਲਾ ਅਗਲਾ ਐਕਸ਼ਨ ਕੀ ਹੋਊਗਾ?
ਸਰ, ਜਿਹੜੇ ਪ੍ਰਾਪਰਟੀਆਂ
ਅ, ਕਿੰਨਾ ਦੇ
ਜਿਵੇਂ ਅੱਜ ਤਾਂ ਤੁਸੀਂ ਇਹਨਾਂ ਦੀਆਂ ਦੇਹਲੀਆਂ ਢਾਤੀਆਂ, ਇਸ ਤੋਂ ਬਾਅਦ ਕੀ ਐਕਸ਼ਨ ਹੋਊਗਾ ਪੁਲਿਸ ਦਾ?
ਬ੍ਰਦਰ, ਫਰਦਰ ਜਿਹੜੇ ਬੰਦੇ ਲੌਫੁਲੀ ਵੇਖਿਆ ਜਾਊਗਾ ਕਿਹੜਾ ਬੰਦਾ ਬੇਲ ਤੇ ਬਾਹਰ ਹੈ, ਜੇ ਕਿਸੇ ਤਰ੍ਹਾਂ ਉਹਦੀ ਬੇਲ ਰਿਜੈਕਟ ਹੋ ਸਕਦੀ ਹੈ, ਉਹਦੀ ਬੇਲ ਰਿਜੈਕਟ ਹੋਣੀ ਚਾਹੀਦੀ ਹੈ। ਜੇ ਕੋਈ ਪੀਓ ਹੈ ਤਾਂ ਪੀਓ ਦੀ ਪ੍ਰੋਸੀਡਿੰਗ, ਉਹਦੀ ਜਿਹੜੀ ਫਰਦਰ ਉਹਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰਨ ਲਈ ਜੋ ਐਫਰਟ ਕੀਤੇ ਜਾ ਸਕਦੇ ਇਹਨਾਂ ਚੋਂ ਜੇ ਕਿਸੇ ਦੇ ਖਿਲਾਫ ਅ, ਮਤਲਬ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਨੇ ਤਾਂ ਅਸੀਂ ਉਹ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜੀਦਾ ਕਿ ਇਹ ਬੰਦਾ ਨਸ਼ਾ ਤਸਕਰੀ ਦੇ ਦੁਆਰਾ ਹੀ ਆਹ ਪ੍ਰਾਪਰਟੀ ਬਣਾਈ ਬੈਠਾ। ਉਹ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਰਿਕਾਰਡ ਇਕੱਠਾ ਕਰਕੇ ਲਿਖ ਕੇ ਭੇਜਦੇ ਹਾਂ, ਉਹ ਕੰਪੀਟੈਂਟ ਅਥਾਰਟੀ ਜਿਹੜੀ ਹੁੰਦੀ ਆ ਫਿਰ ਉਹ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਦਿੰਦੀ ਹੈ। ਫਰੀਜ਼ ਕਰਨ ਤੋਂ ਬਾਅਦ ਜਿਹੜੇ ਅਗਲੇ ਆਰਡਰਸ ਹੁੰਦੇ ਨੇ ਉਹ ਫਿਰ ਕਨਫਿਸਕੇਟ ਹੋ ਜਾਂਦੀ ਹੈ, ਉਹ ਸਰਕਾਰ ਦੀ ਪ੍ਰਾਪਰਟੀ ਬਣ ਜਾਂਦੀ ਹੈ। ਤੋ ਜਿਹੜੇ ਬੰਦੇ ਦਾ ਜਿੱਥੇ ਤੱਕ ਪ੍ਰੋਸੈਸ ਪਹੁੰਚਿਆ ਹੋਇਆ ਠੀਕ ਹੈ, ਉਹਨੂੰ ਅੱਗੇ ਵਧਣ ਲਈ ਮੈਂ ਡੀਐਸਪੀ ਸਾਹਿਬ ਇੱਥੇ ਹਾਜ਼ਰ ਨੇ, ਇਹਨਾਂ ਨੂੰ ਕਹੂੰਗਾ ਕਿ ਇਹ ਇਕੱਲੇ ਇਕੱਲੇ ਘਰ ਦਾ ਰਿਕਾਰਡ ਛਾਣਬੀਣ ਕਰਕੇ ਜਿਹਦੇ ਖਿਲਾਫ ਜੋ ਵੀ ਐਕਸ਼ਨ ਲੈਣਾ ਬਣਦਾ ਉਹਨੂੰ ਸਿਰੇ ਲਾਇਆ ਜਾਵੇ।
ਹਾਂ ਸਰ, ਭਵਾਨੀਗੜ੍ਹ ਤੋਂ ਅਗਰ ਗੱਲ ਕਰੀਏ, ਜੌਲੀਆਂ ਦਾ ਨਾਮ ਪਹਿਲੇ ਨੰਬਰ 'ਚ ਆਉਂਦਾ ਸੀ ਨਸ਼ੇ ਨੂੰ, ਕੀ ਹੁਣ ਕੰਟਰੋਲ ਹੋਇਆ ਵੱਡੀ ਪੱਧਰ ਦੀ ਜਿੱਦਾਂ ਦੀ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ?
ਹੁਣ ਤੱਕ ਸੰਗਰੂਰ ਦੇ ਵਿੱਚ ਕਿੰਨੀਆਂ ਡੈਮੋਲੇਸ਼ਨ ਹੋ ਗਈਆਂ ਸਰ?
ਮੈਂ ਤਾਂ ਤੁਹਾਨੂੰ ਲੋਕਾਂ ਨੂੰ ਹੀ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਹੁਣ ਕੀ ਕਿਸ ਤਰ੍ਹਾਂ ਦਾ ਫੀਡਬੈਕ ਆਉਂਦਾ। ਸਾਨੂੰ ਲੱਗਦਾ ਹੈ ਕਿ ਲੋਕ ਘਰਾਂ ਨੂੰ ਛੱਡ ਛੱਡ ਕੇ ਭੱਜ ਜਾਂਦੇ ਆ। ਹੁਣ ਕਿਸੇ ਵੀ ਬੰਦੇ ਨੂੰ ਮਿਲਦੇ ਆ ਤਾਂ ਇਹ ਲੇਡੀਜ਼ ਨੂੰ ਘਰ ਛੱਡ ਕੇ ਆਪ ਬੰਦਾ ਕੋਈ ਵੀ ਨਹੀਂ ਲੱਭਦਾ ਸਾਨੂੰ। ਦੂਜਾ ਤੁਹਾਡਾ ਸਵਾਲ ਸੀਗਾ ਕਿ ਹੁਣ ਤੱਕ ਸੰਗਰੂਰ ਵਿੱਚ ਕਿੰਨੀਆਂ ਡਿਮੋਲੀਸ਼ਨਸ ਹੋ ਚੁੱਕੀਆਂ ਨੇ। ਮੈਨੂੰ ਲੱਗਦਾ ਅੱਜ ਵੀਹ ਤੋਂ ਬਾਅਦ ਇਹ ਇੱਕੀਵੀਂ ਡਿਮੋਲੀਸ਼ਨ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ।
ਸਰ, ਕੋਈ ਪ੍ਰਾਪਰਟੀ ਫਰੀਜ਼ ਹੋਈ ਹੈ ਹੁਣ ਤੱਕ ਆਪਣੇ ਇਸ ਏਰੀਏ ਦੇ ਵਿੱਚ ਕਿਸੇ ਵੀ?
ਯੈਸ ਯੈਸ ਸਾਡੇ ਡਿਸਟ੍ਰਿਕਟ ਦੇ ਵਿੱਚ ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਸ- ਪਿਛਲੇ ਸਾਲ ਤੋਂ ਲੈ ਕੇ ਹੁਣ ਤੱਕ ਤਕਰੀਬਨ ਨੌ ਕੇਸਿਸ ਭੇਜੇ ਗਏ ਸੀਗੇ। ਨੌ ਚੋਂ ਦੋ ਹੱਲੇ ਅੰਡਰ ਪ੍ਰੋਸੈਸ ਨੇ ਤੇ ਸੱਤ ਜਿਹੜੀਆਂ ਨੇ ਉਹ ਫਰੀਜ਼ ਹੋ ਚੁੱਕੀਆਂ ਨੇ ਤੇ ਅੱਗੇ ਉਹਨਾਂ ਨੂੰ ਕਨਫਿਸਕੇਟ ਕਰਨ ਲਈ ਪੈਰਵਾਈ ਜਿਹੜੀ ਹੈਗੀ ਆ ਉਹ ਵੀ ਜਾਰੀ ਹੈ।
Thank you sir.